ਤਾਲੂਕਾਂ ਦੇ ਵਿੱਚ ਉਸ ਵੇਲੇ ਸੰਸਨੀ ਫੈਲ ਜਾਂਦੀ ਹੈ ਜਦੋਂ ਕਿਸਾਨ ਦੀ লাশ ਉਸਦੇ ਖੇਤਾਂ ਦੇ ਵਿੱਚੋਂ ਮਿਲਦੀ ਹੈ ਉਸ ਤੋਂ ਬਾਅਦ ਜਦੋਂ ਹੀ ਟੱਬਰ ਨੂੰ ਪਤਾ ਲੱਗਦਾ ਹੈ ਤਾਂ ਜਿੱਥੇ ਟੱਬਰ ਹੈਰਾਨ ਹੋ ਜਾਂਦਾ ਕਿ ਆਕਰ ਕਿਸ ਤਰ੍ਹਾਂ ਜੜੀ ਉਹਨਾਂ ਦੇ ਪਰਿਵਾਰਕ ਮੈਂਬਰ ਦੀ ਮੌਤ ਹੋ ਗਈ ਤਾਂ ਉੱਥੇ ਹੀ ਗਮ ਦਾ ਮਾਹੌਲ ਵੀ ਜਿਹੜਾ ਕਾ ਨਾਲ ਬਣ ਜਾਂਦਾ ਉਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਜਿਹੜੇ ਨੇ ਨਾਲ ਦੇ ਕਿਸਾਨ ਜਿਸ ਦੇ ਨਾਲ ਖੇਤ ਸੀ ਕਿ ਉਸਤੇ ਜਿਹੜੇ ਨੇ ਇਲਜ਼ਾਮ ਲਾਇਏ ਗਏ ਨੇ ਜਾਣਕਾਰੀ ਇਹ ਸਾਹਮਣੇ ਆਈਏ ਕਿ ਬਲਵੀਰ ਸਿੰਘ ਜਿਸ ਦੀ ਮੌਤ ਹੋਈ ਹੈ ਜਿਸ ਦੀ লাশ ਉਹਨਾਂ ਦੇ ਖੇਤਾਂ 'ਚ ਮਿਲੀ ਸੀ ਉਹਨਾਂ ਦੇ ਪਰਿਵਾਰ ਦਾ ਕਹਿਣਾ ਹੈ ਕਿ ਨਾਲ ਦੇ ਖੇਤ ਦਾ ਕਿਸਾਨ ਜੋ ਗੁਰਮੀਤ ਸਿੰਘ ਹੈ ਉਸਨੇ ਆਪਣੇ ਖੇਤਾਂ ਦੇ ਵਿੱਚ ਜਿਹੜੀ ਹੈ ਕਰੰਟ ਵਾਲੀ ਤਾਰ ਵਿਛਾਈ ਹੋਈ ਸੀ ਜਿਸ ਦੇ ਨਾਲ ਜਿਹੜਾ ਬਲਵੀਰ ਸਿੰਘ ਦਾ ਪੈਰ ਲੱਗ ਜਾਂਦਾ ਉਸ ਤੋਂ ਬਾਅਦ ਕਰੰਟ ਲੱਗਣ ਦੇ ਨਾਲ ਉਸ ਦੀ ਮੌਤ ਹੋ ਜਾਂਦੀ ਹੈ ਪਰਿਵਾਰ ਇਹ ਵੀ ਇਲਜ਼ਾਮ ਲਾ ਰਿਹਾ ਹੈ ਕਿ ਕਿਸਾਨ ਦੇ ਵੱਲੋਂ ਨਾਲ ਦੇ ਕਿਸਾਨ ਦੇ ਵੱਲੋਂ ਗੁਰਮੀਤ ਦੇ ਵੱਲੋਂ ਪਿੰਡ ਦੇ ਵਿੱਚ ਇਹ ਗੱਲ ਫਲਾ ਦਿੱਤੀ ਗਈ ਕਿ ਹਾਰਟ ਅਟੈਕ ਦੇ ਨਾਲ ਬਲਬੀਰ ਦੀ ਮੌਤ ਹੋਈ ਹੈ ਤੁੰ ਦਾ ਕਹਿਣਾ ਹੈ ਕਿ ਗੁਰਮੀਤ ਦੇ ਵੱਲੋਂ ਹੀ ਜਿਹੜੀ ਹੈ ਕਰੰਟ ਲੱਗਣ ਤੋਂ ਬਾਅਦ ਬਲਬੀਰ ਦੀ লাশ ਨੂੰ ਜਿਹੜਾ ਖੇਤਾਂ ਦੇ ਵਿੱਚ ਸੁੱਟ ਦਿੱਤਾ ਜਾਂਦਾ ਤਾਂ ਪਰਿਵਾਰ ਦੇ ਵੱਲੋਂ ਇਹ ਵੀ ਇਲਜ਼ਾਮ ਲਾਏ ਜਾ ਰਹੇ ਨੇ ਤਾਂ ਇਹ ਪੂਰੀ ਖਬਰ ਸੁਣ ਕੇ ਪੂਰੇ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ ਪੂਰੇ ਪਿੰਡ ਦੇ ਵਿੱਚ ਜਿਹੜੀ ਹੜਕਾ ਮੱਚਾ ਹੋਇਆ ਸਨਸਨੀ ਜਿਹੜੀ ਹੈ ਫੈਲੀ ਹੋਈ ਹੈ ਤੇ ਪੂਰੀ ਖਬਰ ਤੁਹਾਨੂੰ ਦੱਸ ਦਨੇ ਕਿ ਆਕਰ ਪੂਰਾ ਮਾਮਲਾ ਕਿਥੋਂ ਦਾ ਹੈ ਅਸਲ ਇਹ ਪੂਰਾ ਮਾਮਲਾ ਜੋ ਸਾਹਮਣੇ ਆ ਨਾਬਾ ਦੇ ਤੁੰਗਾ ਪਿੰਡ ਤੋਂ ਸਾਹਮਣੇ ਆ ਜਿੱਥੇ ਤੜਖਸਾਰ ਜਿਹੜੀ ਹੈ লাশ ਮਿਲਦੀ ਹੈ ਖੇਤ ਗਿਆ ਸੀਗਾ ਕਿਸਾਨ ਬਲਵੀਰ ਸਿੰਘ ਇਸ ਦੌਰਾਨ ਉਸ ਦੀ লাশ ਜਿਹੜੀ ਹੈ ਖੇਤਾਂ ਦੇ ਵਿੱਚੋਂ ਮਿਲਦੀ ਹੈ ਤੇ ਜਦੋਂ ਪਰਿਵਾਰ ਨੂੰ ਪਤਾ ਲੱਗਦਾ ਹੈ ਕਿ ਆਖਰੇ ਕੀ ਬਾਣਾ ਵਰਤ ਗਿਆ ਉਸ ਤੋਂ ਬਾਅਦ ਪਰਿਵਾਰ ਦਾ ਇਹ ਇਲਜ਼ਾਮ ਹੈ ਕਿ ਜੋ ਗੁਰਮੀਤ ਸਿੰਘ ਇਲਜ਼ਾਮ ਨਾਲ ਦੇ ਖੇਤ ਦੇ ਕਿਸਾਨ ਤੇ ਲੱਗ ਰਹੇ ਨੇ ਗੁਰਮੀਤ ਸਿੰਘ ਜਿਸ ਦੇ ਬਿਲਕੁਲ ਨਾਲ ਖੇਤ ਨੇ ਤਾਂ ਉਹਨਾਂ ਦੇ ਉਸਨੇ ਆਪਣੀ ਜਿਹੜੀ ਕਰੰਟ ਵਾਲੀ ਤਾਰ ਜਿਹੜੀ ਖੇਤਾਂ 'ਚ ਬਿਛਾਈ ਹੋਈ ਸੀ ਜਿਸ ਦੇ ਨਾਲ ਬਲਵੀਰ ਦੀ ਜਿਹੜੀ ਹੈ ਬਲਵੀਰ ਸਿੰਘ ਦਾ ਪਿਆਰ ਲੱਗ ਜਾਂਦਾ ਜਿਸ ਤੋਂ ਬਾਅਦ ਉਸ ਦੀ ਜਿਹੜੀ ਮੌਤ ਹੋ ਜਾਂਦੀ ਹੈ ਤਾਂ ਪਰਿਵਾਰ ਦਾ ਇਲਜ਼ਾਮ ਹੈ ਕਿ ਗੁਰਮੀਤ ਨੇ ਹੀ ਪਿੰਡ 'ਚ ਗੱਲ ਫਲਾਤੀ ਕਿ ਹਾਰਟ ਅਟੈਕ ਦੇ ਨਾਲ ਬਲਵੀਰ ਦੀ ਮੌਤ ਹੋਈ ਹੈ ਪਰ ਹਾਰਟ ਅਟੈਕ ਦੇ ਨਾਲ ਉਸ ਦੀ ਮੌਤ ਨਹੀਂ ਹੋਈ ਉਸ ਦੀ ਕਰੰਟ ਲੱਗਣ ਦੇ ਨਾਲ ਜਿਹੜੀ ਹੈ ਮੌਤ ਹੋਈ ਹੈ ਤਾਂ ਉਧਰ ਪੁਲਿਸ ਨੂੰ ਜੋਦੋਹੀ ਪਤਾ ਲੱਗਦਾ ਹੈ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਤਾਂ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਪੂਰੇ ਮਾਮਲੇ ਦੀ ਜਿਹੜੀ ਹੈ ਜਾਂਚ ਕੀਤੀ ਜਾ ਰਹੀ ਹੈ ਤਸਵੀਰਾਂ ਜਿਹੜੀਆਂ ਨਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਇਹ ਤਸਵੀਰ ਜਿਹੜੀ ਤੁਸੀਂ ਵੇਖ ਰਹੇ ਹੋ ਤੇ ਬਲਵੀਰ ਉਰਫ ਕੋਲਾ ਦੀ ਤਸਵੀਰ ਹੈ ਜਿਸ ਦੀ লাশ ਉਸ ਦੇ ਖੇਤਾਂ ਦੇ ਵਿੱਚ ਉਹੀ ਜਿਹੜੀ ਹੈ ਮਿਲਦੀ ਹੈ ਤੇ ਘਰ ਦੀਆਂ ਤਸਵੀਰਾਂ ਪਰਿਵਾਰਕ ਮੈਂਬਰਾਂ ਦੀਆਂ ਤਸਵੀਰਾਂ ਤੋਂ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਕਿ ਆਕਰ ਪਰਿਵਾਰ ਦੇ ਵਿੱਚ ਘਰ ਦੇ ਵਿੱਚ ਕਿਸ ਤਰ੍ਹਾਂ ਦਾ ਗਮਗੀਨ ਜਿਹੜਾ ਮਾਹੌਲ ਬਣਿਆ ਹੋਇਆ ਹੈ ਜਦੋਂ ਇੱਕ ਪਰਿਵਾਰਕ ਮੈਂਬਰ ਦੁਨੀਆ ਤੋਂ ਤੁਰ ਜਾਂਦਾ ਤਾਂ ਜ਼ਰੂਰ ਕਿਸ ਤਰ੍ਹਾਂ ਦਾ ਮਾਹੌਲ ਉਸ ਘਰ ਦੇ ਵਿੱਚ ਹੋਏਗਾ ਅਸੀਂ ਪੜੀ ਪੰਤੀ ਜਿਹੜਿਆ ਉਹ ਜਾਣ ਸਕਦੇ ਹਾਂ ਤਾਂ ਤਸਵੀਰਾਂ ਤੋਂ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਉਧਰ ਪੁਲਿਸ ਦਾ ਕੀ ਕਹਿਣ ਇਸ ਪੂਰੇ ਮਾਮਲੇ ਤੋਂ ਹਮ ਨੂੰ ਸੁਣਾ ਦਿਓ ਇਹ ਜਿਹੜੀ ਉੱਥੇ ਗਲਤ ਤਰੀਕੇ ਨਾਲ ਤਾਰ ਲਗਾਈ ਗਈ ਸੀ ਚਾਰ ਦੇ ਆਲੇ-ਦਾਲੇ ਲੋਹੇ ਦੀ ਤਾਰ ਸੀ ਜਿਹੜੀ ਟਰਾਂਸਫਾਰਮ ਤੋਂ ਲਗਾਈ ਗਈ ਸੀ ਇਹ ਸਾਡੇ ਚਾਚਾ ਜੀ ਤੇ ਰੋਜ਼ ਸੈਰ ਕਰਨ ਜਾਂਦੇ ਤੇ ਉਧਰ ਸਾਡਾ ਖੇਤ ਵੀ ਹੈ ਲਵੇਬੀ ਨਾਲ ਸਾਡੇ ਖੇਤ ਨੇ ਚਾਚੇ ਦਾ ਜੀ ਤੇ ਉੱਥੋਂ ਹੀ ਲੰਘ ਕੇ ਜਾਂਦੇ ਤੇ ਕਰੰਟ ਨਾਲ ਇਹਦਾ ਪੈਰ ਲੱਗਿਆ ਤੇ ਉੱਥੇ ਮੌਤ ਹੋ ਗਈ ਮੌਤ ਤੋਂ ਬਾਅਦ ਉਹਨਾਂ ਨੇ ਜਿੰਨਾ ਤੇ ਖੇਤ ਤਾਰ ਲਗਾਈ ਸੀ ਤੇ ਚੱਕ ਕੇ ਦੂਸਰੇ ਦੇ ਖੇਤੇ ਜੀਜੀ ਦੇ ਵਿੱਚ ਸਿੱਟਿਆ ਵੀ ਉਹਦੇ ਗਲ ਪੈ ਜੇ ਇਹ ਕੀ ਨਾਮ ਆਉਗਾ ਕਿਸਾਨ ਦਾ ਜਿਹਨੇ ਤਾਰ ਲਗਾਈ ਸੀ ਕਰਾਂ ਉਹਦੋਂ ਗਰਮੀਤ ਸਿੰਘ ਆ ਜੀ ਇਸ ਤਰ੍ਹਾਂ ਗਰੰਟੀ ਦੀ ਤਾਰ ਲਾਉਣੀ ਕਿੰਨਾ ਕੁ ਹੈਗਾ ਜਿਹੜਾ ਪਹਿਲਾਂ ਵੀ ਲੱਗਦਾ ਇੱਕ ਕੀਮਤੀ ਜਾਣ ਗਈ ਹੈ ਦੁਬਾਰੀ ਫੇਰਾ ਪਹਿਲਾਂ ਭਈਆ ਮਰ ਗਿਆ ਜੀ ਜਿਹੜੀ ਤੋਂ ਪਹਿਲਾਂ ਲਾਉਣ ਤੋਂ ਪਹਿਲਾਂ 3 ਮਹੀਨੇ ਪਹਿਲਾਂ ਇਹ ਅਸਲ ਵਿੱਚ ਕੰਮ ਐਸੇ ਕਰਦਾ ਹੀ ਇਹ ਪੁੱਠੇ ਉਦੋਂ ਕੋਈ ਕਾਰਵਾਈ ਨਹੀਂ ਹੋਈ ਉਦੋਂ ਕੋਈ ਕਾਰਵਾਈ ਨਹੀਂ ਹੋਈ ਫੈਸਲਾ ਕਰਵਾ ਦਿੱਤਾ ਸੀ ਪਿੰਡ ਦੀ ਪੰਚਾਇਤ ਨੇ ਚਲੋ ਵੀ ਗਰੀਬ ਆਦਮੀ ਆ ਪਰ ਪਰਵਾਸੀ ਮਜ਼ਦੂਰ ਆ ਉਸ ਤੋਂ ਬਾਅਦ ਵੀ ਹਰਕਤਾਂ ਦਵਾਜ ਨਹੀਂ ਆਇਆ ਹੈ। ਫਿਰ ਤੁਹਾਡੇ ਰਿਸ਼ਤੇਦਾਰ ਇਹਦਾ ਨਾਮ ਕੀ ਹੈ ਤੇ ਕਿੰਨੇ ਬੱਚੇ ਨੇ? ਇਹਦਾ ਨਾਮ ਬਲਬੀਰ ਸਿੰਘ ਹੈ ਇਹਦੇ ਦੋ ਬੱਚੇ ਇੱਕ ਬੇਟਾ ਇੱਕ ਬੇਟੀ। ਕੰਮ ਕੀ ਕਰਦੇ ਸੀਗੇ? ਕੰਮ ਖੇਤੀਬਾੜੀ ਕਰਦੇ ਸੀਗੇ। ਅੱਛਾ ਕਿੰਨੀ ਕ ਜਮੀਨ ਕਿੰਨੀ ਕ? ਜਮੀਨ ਤਾਂ 2.5 ਤੇ ਨਿਕਲਦੀ ਜੀ ਦਾ। ਤੇ ਇਹ ਨਾਲ ਤੇ ਡਿਪੈਂਡਡ ਸੀ ਸਾਰਾ ਪਰਿਵਾਰ। ਹੁਣ ਤੁਸੀਂ ਕੀ ਮੰਗ ਕਰਦੇ? ਅਸੀਂ ਪੂਰਾ ਇਨਸਾਫ ਚਾਹੁੰਦੇ ਜੀ ਉਹਨੂੰ ਬਣਦੀ ਕਾਰਵਾਈ ਹੋਵੇ ਉਹਦੇ ਤੇ। ਉਹਦੀ ਬੇਟੀ ਨੇ ਦੇਖਿਆ ਇਸਨੇ। ਹਮਮ ਤੇ ਸਾਹਮਣੇ ਕੋਲ ਸੁਨੇਹਾ ਆ ਗਿਆ ਵੀ ਬਾਬਾ ਜੀ ਐਂ ਕਰਕੇ ਵੀ ਆਪਣੇ ਖੇਤ ਦੇ ਵਿੱਚ ਡੈੱਡ ਬੋਡੀ ਪਈ ਹੈ। ਵੀ ਉਹਨਾਂ ਨੂੰ ਕਰੰਟ ਜੋ ਸਾਡਾ ਗਵੰਢੀ ਆ ਇਹ ਜਿਸ ਨੇ ਤਾਰ ਕਰੰਟ ਵਾਲੀ ਲਾਈ ਹੈ ਇਹ ਆਨ ਗਵੰਢ ਨੂੰ ਹਰ ਕੰਨ ਸਾਨੂੰ ਤੰਗ ਕਰਨਾ ਹਰ ਚੀਜ਼ ਤੇ ਲੈਫ ਲੈਂਦਾ ਵੀ ਮੈਂ ਇਹਨੂੰ ਵੀ ਤੰਗ ਕਰਦਾ ਇਹਨੂੰ ਵੀ ਤੰਗ ਕਰਦਾ ਜਿਹੜੀ ਮੇਰੇ ਖੇਤ ਨੂੰ ਖਾਲ ਜਾਂਦੀ ਆ ਉਹਦੀ ਬਟਨਾ ਬਟ ਸਾਂਝੀ ਆ ਉਹ ਬਟ ਦੇ ਵਿੱਚ ਕਰੰਟ ਛੱਡ ਕੇ ਰੱਖਦੇ ਨੇ ਜਦੋਂ ਅਸੀਂ ਖਾਲ ਮਾਂਜਣਾ ਅਸੀਂ ਖਾਲ ਦੇ ਵਿੱਚ ਦੀ ਨੰਗਾਗੇ ਵੀ ਹੋ ਸਕਦਾ ਉਹ ਲੋਹੇ ਦੀ ਤਾਰ ਨੂੰ ਅੰਦਰ ਗਰਾਊਂਡ ਕਰਕੇ ਪਾਣੀ ਦੇ ਵਿੱਚ ਅਰਥ ਛੱਡ ਸਕਦਾ ਤੰਗ ਉਹਦੇ ਵਿੱਚ ਮੇਰੇ ਪਰਿਵਾਰ ਦਾ ਨੁਕਸਾਨ ਹੋ ਸਕਦਾ ਹੈ ਕਿਉਂ ਬੱਚੇ ਨੱਕਾ ਸੱਡਣ ਵੀ ਜਾਣਗੇ ਖੇਤ ਰੇਪਾਉਣ ਵੀ ਜਾਣਗੇ ਕਿਤੇ ਅਨਮਿੱਤ ਸਮੇਂ ਲਈ ਬੱਚਾ ਲੰਘ ਸਕਦਾ ਵੀ ਨਹੀਂ ਪਤਾ ਹੁੰਦਾ ਵੀ ਮੇਰੇ ਖਾਲ ਦੇ ਵਿੱਚ ਕੀ ਹੈ ਕੀ ਨਹੀਂ ਸਾਨੂੰ ਇਹਨਾਂ ਚੀਜ਼ਾਂ ਦਾ ਇਨਸਾਫ ਹੋਣਾ ਚਾਹੀਦਾ ਵੀ ਸਾਨੂੰ ਹਰ ਪੱਖ ਤੋਂ ਨਾਲ ਤੰਗ ਕਰ ਰੱਖਿਆ ਹੈ ਕਰੰਟ ਕਿਉਂ ਛੱਡ ਦੋਇਆ ਕਰੰਟ ਪਤਾ ਨਹੀਂ ਉਹਨੂੰ ਕੀ ਮੰਦੀ ਸੋਚ ਹੈ ਕੀ ਵਿਚਾਰ ਹੈ ਪਹਿਲਾਂ 3 ਮਹੀਨੇ ਕਿ ਭਈਆ ਗੁਜਰਿਆ ਉਹ ਗਮਾਂਡੀ ਖੇਤ ਦੇ ਵਿੱਚ ਜੀਰੀ ਲਾ ਰਿਆ ਸੀ ਉਧਰ ਤੀ ਉਹਨੇ ਆਏ ਪੈਰ ਵੱਟ ਚੱਕਿਆ ਇਧਰਲੇ ਪਾਸੇ ਨੂੰ ਉਹਨੂੰ ਕਰੰਟ ਨੇ ਝਟਕਾ ਮਾਰ ਕੇ ਉਸਦੇ ਖੇਤ ਵੀ ਛੱਟ ਲਿਆ ਜਦੋਂ ਉਹਨੂੰ ਅਰਥ ਅਟੈਚ ਹੋ ਗਿਆ ਤਾਂ ਉਹਦੀ ਉੱਥੇ ਮੌਤ ਹੋ ਗਈ। ਹੁਣ ਉਹੀ ਚੀਜ਼ਾਂ ਨੂੰ ਹਰ ਇੱਕ ਬੰਦਾ ਇਹਦੇ ਖੇਚੇ ਚ ਡਰਦਾ ਨਹੀਂ ਬੜਦਾ। ਪਹਿਲਾਂ ਭਈਆ ਮਾਰ ਗਿਆ ਹੁਣ ਕਿਸਾਨ ਮਰ ਗਿਆ ਕੱਲ੍ਹ ਹੋਰ ਵੀ ਕਿਸੇ ਦੀ ਜਾਨ ਜਾ ਸਕਦੀ ਹੈ। ਜਾ ਸਕਦੀ ਹੈ ਜੀ ਜਿੰਨੇ ਅਸੀਂ ਅੰਢੀ ਘੰਡੀਆਂ ਅਸੀਂ ਹਰ ਇਸ ਇਨਸਾਨ ਤੋਂ ਦੁਖੀਆਂ। ਹੁਣ ਕੀ ਮੰਗ ਕਰਦੇ? ਹਾਂ ਜੀ ਅਸੀਂ ਅਸੀਂ ਮੰਗ ਕਰਦੇ ਆ ਵੀ ਸਾਨੂੰ ਇਨਸਾਫ ਦੀ ਮੰਗ ਹੋਣੀ ਚਾਹੀਦੀ ਹੈ। ਜਦੋਂ ਸਾਡੇ ਬੇਟੇ ਨਾਲ ਧੱਕਾ ਹੋਇਆ ਜਾਂ ਕਰੰਡਰ ਨਾਲ ਮਾਰਿਆ ਗਿਆ। ਕੱਲ੍ਹ ਨੂੰ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਹੋਰ ਜੇ ਇਨਸਾਨ ਦੀ ਫੇਰ ਵੀ ਨਾ ਮੌਤ ਹੋ ਸਕੇ। ਸਪੰਨ ਸਾਹਿਬ ਜੋ ਕਟਨਾ ਵਾਪਰੀਆ ਕੀ ਕਹਿਣਾ ਚਾਹੁੰਦਾ ਸੀ ਹਾਂਜੀ ਸਾਡੇ ਇੱਕ ਡੈਥ ਕਾਲ ਹੋਈਆ ਕਰੰਟ ਲੱਗਣ ਨਾਲ ਮੈਨੂੰ ਫੋਨ ਆਇਆ ਵੀ ਇਦਾਂ ਕੋਈ ਅਟੈਕ ਹੋ ਗਿਆ ਆਪਣੇ ਗੁਰਵੀਰ ਸਿੰਘ ਨੇ ਲੇਕਿਨ ਬਾਅਦ ਚ ਉਤੋਂ ਜਦੋਂ ਉਹਨੂੰ ਹਸਪਤਾਲ ਲੈ ਕੇ ਗਏ ਉਹਨਾਂ ਨੂੰ ਉੱਥੇ ਡਾਕਟਰਾਂ ਤੋਂ ਹੀ ਪਤਾ ਲੱਗਿਆ ਵੀ ਇਹ ਇਹਦਾ ਕਰੰਟ ਲੱਗ ਕੇ ਹੀ ਮੌਤ ਹੋਈਆ ਜਿਹੜਾ ਗਰੰਟੀ ਦੇ ਤਾਰਾਂ ਇਸ ਤਰ੍ਹਾਂ ਤਾਂ ਲਗਾ ਨਹੀਂ ਸਕਦਾ ਕਾਨੂੰਨ ਮੁਤਾਬਕ ਸਾਡੇ ਖੇਤ ਦੇ ਉਹ ਨਹੀਂ ਲਗਾ ਨਹੀਂ ਸਕਦਾ ਜੀ ਉਹਨੇ ਆਪਣੀ ਸੇਫਟੀ ਵਸਤ ਲਗਾਈਆਂ ਹੋਣਗੀਆਂ ਪਰ ਉਹ ਇਹ ਇਹ ਨਹੀਂ ਪਤਾ ਵੀ ਹੁਣ ਇਹਦਾ ਇਨਵੈਸਟੀਗੇਸ਼ਨ ਦਾ ਪਾਸਤਾ ਵੀ ਇਹਨੇ ਜਾਣ ਬੁੱਝ ਕੇ ਇਦਾਂ ਕਿਉਂ ਕੀਤਾ ਪਹਿਲਾਂ ਵੀ ਇਦਾਂ ਦੀ ਹੋਈ ਆ ਸਾਟ ਹੋਈ ਆ ਉਸ ਬਈ ਇਹਦੀ ਤੋ ਨਹੀਂ ਹੋਣਾ ਚਾਹੀਦਾ ਸੀ ਜੋ ਮਾੜੀ ਘਟਨਾ ਹੋਈ ਆ ਬਹੁਤ ਮਾੜਾ ਦੁੱਖ ਦਾ ਕਰਨਾ ਇਹ ਦੇਖਦੇ ਹੋ ਕਰਵਾਉਣ ਵਾਲੀ ਇਹ ਸੀ ਦੁੱਖਾਂ ਦਾ ਪਹਾੜ ਉੱਠ ਗਿਆ ਬਿਲਕੁਲ ਜੀ ਬੇਟਾ ਇੱਕ ਬੇਟੀ ਆ ਇਹ ਬਲਵੀਰ ਸਿੰਘ ਦੇ ਗਰੀ ਪਰਿਵਾਰ ਸੀਗਾ ਹੂੰ 2 ਏਕੜ ਜੀ ਹੈ ਇਹਦੇ ਲੱਗਦਾ ਇਹੀ ਪਾਲਣ ਪੋਸਣ ਕਰਦੇ ਹੋ ਤੁਹਾਡੇ ਬਹੁਤ ਮਾੜਾ ਹੈ। ਇਤਰਾ ਦੇਖਦੇ ਦੂਜੀ ਘਟਨਾ ਤੁਹਾਡੇ ਪਿੰਡੇ ਚ। ਦੇਖੋ ਜੀ ਦੂਜੀ ਘਟਨਾ ਹੋਈ ਹੈ ਬਹੁਤ ਨਿੰਦਣਯੋਗ ਹੈ। ਕਿਉਂਕਿ ਜਿਵੇਂ ਹੁਣ ਆਚਾਰ ਪਾਏ ਹੋਏ ਆ ਅਗਲੇ ਦਾ ਤਾਂ ਸਾਡਾ ਚਾਰ ਪਾਏ ਹੋਏ ਉਹਦੇ ਆਲੇ-ਦਾਲੇ ਲਾਈਟ ਫੇਰਨ ਦਾ ਉਹਦਾ ਕੋਈ ਹੱਕ ਨਹੀਂ ਹੈਗਾ। ਕਿ ਉਹ ਆਚਾਰ ਨੂੰ ਕਿੰਨਾ ਕੁ ਸੂਰ ਖਰਾਬ ਕਰ ਦੇਣਗੇ। ਬਿਲਕੁਲ ਨਹੀਂ ਕਰਦੇ। ਬਤ ਵਤ ਲਫਾਫਾ ਪਾੜ ਦੇਣੇ ਤੇ ਹੋਰ ਉਹਦਾ ਕੀ ਹੋਊਗਾ। ਇਹਨਾਂ ਨੇ ਉਹਦੇ ਚ ਕਰੰਟ ਲਾਏ ਆ। ਸਵੇਰੇ ਸਾਡਾ ਵੀਰ ਸੈਰ ਕਰਨ ਗਿਆ। ਆਪਦੀ ਮੋਟਰ ਤੇ ਗੇੜਾ ਮਾਰਨ ਗਿਆ। ਤੇ ਉੱਥੇ ਜਾ ਕੇ ਤੇ ਪੈਰ ਨੂੰ ਕਰੰਟ ਲੱਗਦਾ ਇਹ ਘਟਨਾ ਬਹੁਤ ਨਿੰਦਨਯੋਗ ਹੈ ਇਹੀਆਂ ਜੇ ਘਟਨਾ ਹੋਣੀ ਨਹੀਂ ਚਾਹੀਦੀਆਂ ਇਹ ਪ੍ਰਸ਼ਾਸਨ ਨੂੰ ਵੀ ਅਸੀਂ ਮੰਗ ਕਰਦੇ ਆਂ ਵੀ ਕਾਰਵਾਈ ਦੀ ਮੰਗ ਹੋਣੀ ਚਾਹੀਦੀ ਹੈ ਜਿੰਨੀ ਵੀ ਕਾਰਵਾਈ ਬਣਦੀ ਹੈ ਇਹਨਾਂ ਤੇ ਹੋਣੀ ਚਾਹੀਦੀ ਹੈ ਤੇ ਦੂਜੀ ਹੈ ਇਹਨਾਂ ਨੇ ਉੱਥੋਂ ਜਦੋਂ ਲਾਈਟ ਲੱਗ ਗਈ ਇਹਨਾਂ ਦਾ ਦੱਸਣ ਦਾ ਫਰਜ਼ ਬਣਦਾ ਸੀ ਤੇ ਕੋਈ ਸਾਡੀ ਲਾਈਟ ਲਾਈ ਹੋਈ ᱛੀ ਆ ਕਰਕੇ ਆ ਕੰਮ ਹੋ ਗਿਆ ਉਹ ਇਹਨਾਂ ਨੇ ਕੋਈ ਸੋਚਿਆ ਨੁ ਕੀ ਪਤਾ ਜੇ ਆਉਂਦਾ ਵੀ ਹੋ ਸਕਦਾ ਜੇ ਉਸ ਟਾਈਮ ਕੋਈ ਵੀ ਬਚ ਸਕਦਾ ਤੇ ਜੇ ਉਹ ਉਸ ਟਾਈਮ ਆਪਾਂ ਦੱਸ ਦਿੰਦੇ ਹੱਲ ਹੋ ਜਾਂਦਾ ਤੇ ਸਵੇਰ ਦੀ ਘਟਨਾ ਹੋਈ ਹੋਈ ਤੇ ਡੇਢ ਪੌਣੇ 2 ਵਜੇ ਜਾ ਕੇ ਆਪਾਂ ਨੂੰ ਦੇ ਲੱਭਦੀ ਹੈ ਉਹ ਵੀ ਕਿੱਥੋਂ 10 15 ਗਰਮ ਜੀਰੀ ਦੇ ਵਿੱਚ ਦੇਖੋ ਜੇ ਇਹ ਪਹਿਲੀ ਆ ਕੇ ਦੱਸਣਦੇ ਵੀ ਸਾਡੀ ਦੇਖੋ ਜੀ ਮੋਟਰ ਤੇ ਆਹ ਕੰਮ ਹੋ ਗਿਆ ਆਇਆ ਇਸ ਤਰ੍ਹਾਂ ਕਰਕੇ ਘਟਣਾ ਹੋਊਗੀ ਤਾਂ ਉਹਦਾ ਹੱਲ ਵੀ ਹੋ ਸਕਦਾ ਤੇ ਉਹਦੀ ਜਾਨ ਹੀ ਬਚ ਸਕਦੀ ਸੀ ਪਰ ਇਹ ਇਹਨਾਂ ਨੇ ਬਹੁਤ ਗਲਤ ਕੰਮ ਕੀਤਾ ਇਹਨਾਂ ਨੂੰ ਜਿਹੜੀ ਬਣਦੀ ਸਜ਼ਾ ਉਹ ਦੇ ਕੇ ਜੀ ਮੌਕਾ ਦੇਖਣ ਆਇਓ ਜਿਹੜੀ ਕਿਸਾਨ ਦੀ ਡੈਥ ਹੋਈ ਹੈ ਕਿਵੇਂ ਹੋਈ ਹੈ ਕੀ ਪਤਾ ਲੱਗਦਾ ਉਹ ਡੈੱਡ ਬੋਡੀ ਹਲੇ ਮਾਰਚਰੀ ਚ ਪਈ ਹੈ ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਆਫਟਰ ਇਨਵੈਸਟੀਗੇਸ਼ਨ ਹੀ ਫੈਕਟ ਸਾਹਮਣੇ ਆਣਗੇ ਮੌਕੇ ਤੇ ਫਰਦਰ ਕਾਰਵਾਈ ਕੀ ਤੋ ਕੀ ਪਤਾ ਲੱਗ ਰਿਹਾ ਮੌਕੇ ਤੇ ਪਤਾ ਲੱਗ ਰਿਹਾ ਕਿ ਪਰਨਾਵੈਰਾ ਗਿਰਿਆ ਹੋਇਆ ਉਹਨਾਂ ਦਾ ਹਲੇ ਤੇ ਬਾਕੀ ਹਲੇ ਜੋ ਵੀ ਹੈਗਾ ਸੀਨ ਆਫ ਕਰਾਇਮ ਤੋਂ ਅਸੀਂ ਜਿੰਨੀ ਵੀ ਐਵੀਡੈਂਸ ਹੈਗੀ ਉਹ ਕਲੈਕਟ ਕਰਵਾ ਕੇ ਇਨਵੈਸਟੀਗੇਸ਼ਨ ਕਰਾ ਇਹ ਪਰਿਵਾਰ ਵੱਲੋਂ ਕਿਹਾ ਕਿ ਕਰੰਟ ਛੱਡਿਆ ਗਿਆ ਸੀ ਪਰਿਵਾਰ ਵੱਲੋਂ ਕਿਹਾ ਗਿਆ ਹੈ ਕਿ ਖੇਤਾਂ ਦੀ ਤਾਰ ਦੇ ਆਲੇ ਦੁਆਲੇ ਦੀ ਕਰੰਟ ਦੀ ਤਾਰ ਛੱਡੀ ਗਈ ਹੈ ਬਾਕੀ ਉਹ ਹਲੇ ਸਾਰਾ ਕੁਝ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਕਲੀਅਰ ਹੋਏਗਾ ਪਹਿਲਾਂ ਵੀ ਇੱਥੇ ਇਨਸੀਡੈਂਟ ਵਾਪਰੇ ਸੀ ਪਹਿਲਾਂ ਵੀ ਕਹਿੰਦੇ ਨੇ ਇਨਸੀਡੈਂਟ ਮੇਰੇ ਤੋਂ ਪਹਿਲਾਂ ਵਾਕਿਆ ਹੋਇਆ ਹੈ ਕੋਈ ਮਤਲਬ ਮਾਈਗ੍ਰੈਂਟ ਸੀਗਾ ਜਿਹਦੇ ਨਾਲ ਇਨਸੀਡੈਂਟ ਹੋਇਆ ਬਾਕੀ ਤਾਂ ਦੇਖੋ ਇਨਵੈਸਟੀਗੇਸ਼ਨ ਹਲੇ ਚੱਲ ਰਹੀ ਹੈ